ਬੀਤੀ ਪੱਚੀ ਜੁਲਾਈ ਨੂੰ ਹੁਸ਼ਿਆਰਪੁਰ ਦੇ ਵਾਰਡ ਨੰਬਰ ਤੇਰਾਂ ਅਧੀਨ ਆਉਂਦੀ ਰਾਮ ਸ਼ਾਨਮ ਇਨਕਲੇਵ ਦੇ ਰਹਿਣ ਵਾਲੇ ਮਨਜੀਤ ਸਿੰਘ ਪੁੱਤਰ ਪ੍ਰਵਿੰਦਰ ਸਿੰਘ ਨੇ ਸ਼ਹਿਰ ਦੇ ਹੀ ਕੁਝ ਵਿਅਕਤੀਆਂ ਤੋਂ ਦੁਖੀ ਹੋ ਕੇ ਜ਼ਹਿਰੀਲੀ ਚੀਜ਼ ਨਿਗਲ ਲਈ ਸੀ, ਜਿਸ ਤੋਂ ਬਾਅਦ ਮਨਜੀਤ ਸਿੰਘ ਦਾ ਪੀਜੀਆਈ ਚੰਡੀਗੜ੍ਹ 'ਚ ਇਲਾਜ ਚੱਲ ਰਿਹਾ ਸੀ। ਬੀਤੇ ਵੀਰਵਾਰ ਉੱਥੇ ਉਸ ਦੀ ਮੌਤ ਹੋ ਗਈ। ਮਨਜੀਤ ਸਿੰਘ ਦੇ ਪਰਿਵਾਰ ਦੇ ਬਿਆਨਾਂ ਤੇ ਥਾਣਾ ਮਾਡਲ ਟਾਊਨ ਪੁਲਿਸ ਵੱਲੋਂ ਚਾਰ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ ਸੀ, ਪਰੰਤੂ ਅਜੇ ਤੱਕ ਕਥਿਤ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕਰਨ ਤੇ ਪਰਿਵਾਰ ਨੇ ਆਪਣੇ ਸਮਰਥਕਾਂ ਨਾਲ ਹੁਸ਼ਿਆਰਪੁਰ ਡੀਸੀ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਸੀ। ਜਿਵੇਂ ਹੀ ਇਸ ਦੀ ਭਿਣਕ ਪੁਲਿਸ ਪ੍ਰਸ਼ਾਸਨ ਨੂੰ ਪਈ ਤਾਂ ਡੀਐਸਪੀ ਸਿਟੀ DevDutt Sharma ਅਤੇ ਐਸਐਚਓ ਹਰਗੋਪਾਲ ਸਿੰਘ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚ ਗਏ, ਜਿਨ੍ਹਾਂ ਨੇ ਪਰਿਵਾਰ ਅਤੇ ਹੋਰਨਾਂ ਨਾਲ ਗੱਲਬਾਤ ਕਰਕੇ ਪਰਿਵਾਰ ਨੂੰ ਜਲਦ ਤੋਂ ਜਲਦ ਦੋਸ਼ੀਆਂ ਦੀ ਗ੍ਰਿਫਤਾਰੀ ਦਾ ਭਰੋਸਾ ਦਿੱਤਾ। ਇਸ ਤੋਂ ਬਾਅਦ ਪਰਿਵਾਰ ਨੇ ਧਰਨਾ ਮੁਲਤਵੀ ਕਰ ਦਿੱਤਾ। ਇਸ ਮੌਕੇ ਪਰਿਵਾਰ ਨੇ ਕਿਹਾ ਕਿ ਜਦੋਂ ਤੱਕ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਉਹ ਨਾ ਤਾਂ ਮ੍ਰਿਤਕ ਮਨਜੀਤ ਸਿੰਘ ਦਾ ਸੰਸਕਾਰ ਕਰਨਗੇ ਤੇ ਨਾ ਹੀ ਪੋਸਟਮਾਰਟਮ ਕਰਵਾਉਣਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਮੇਰੇ ਭਰਾ ਨਾਲ ਧੱਕਾ ਹੋਇਆ ਜੀ, ਉਹਨਾਂ ਨੇ ਆਤਮ ਹੱਤਿਆ ਕਰ ਲਈ, ਜੋ ਕਿ ਕਾਤਲ ਚਾਰ ਬੰਦੇ ਉਹਨਾਂ ਨੇ ਆਪਣੇ ਬਿਆਨਾਂ ਦੇ ਵਿੱਚ ਦੱਸੇ ਗਏ ਆ, ਬਿਆਨ ਸਾਡੇ ਕੋਲ ਪਏ ਵੀ ਆ। ਚਾਰ ਬੰਦਿਆਂ ਦੇ ਬਕਾਇਦਾ ਨਾਮ ਬਾਈ ਨੇਮ ਬਿਆਨ ਦੇ ਕੇ ਗਏ ਆ ਉਹ ਆਪ। ਉਹਨਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਸੀਗਾ, ਉਹਦੇ ਕਰਕੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ ਬ੍ਰਦਰ ਮੇਰੇ ਨੂੰ। ਤੰਗ ਪਰੇਸ਼ਾਨ ਇੰਨਾ ਕੁ ਕਰਦੇ ਸੀ ਇਸ ਲੈਵਲ ਤੇ ਕਿ ਉਹਨਾਂ ਨੂੰ ਆਤਮ ਹੱਤਿਆ ਲੈ ਕਰਨ ਬਾਰੇ ਸੋਚ ਲਿਆ ਉਹਨਾਂ ਨੇ, ਉਹਨਾਂ ਨੂੰ ਆਤਮ ਹੱਤਿਆ।
ਕਿੰਨੇ ਬੰਦੇ ਸੀਗੇ ਜੀ?
ਚਾਰ ਬੰਦੇ ਸੀਗੇ ਜੀ, ਲੋਕਲ ਬਾਜ਼ਾਰ ਦੇ ਬੰਦੇ ਆ। ਪੁਲਿਸ ਦੀ ਸਾਨੂੰ ਬਿਆਨ ਦਿੱਤੇ ਨੂੰ ਹਫਤਾ ਹੋ ਗਿਆ, ਇੱਕ ਬ੍ਰਦਰ ਮੇਰੇ ਨੂੰ ਬਿਆਨ ਆਪ ਦਿੱਤੇ ਆ ਬਾਈ ਨੇਮ, ਬਿਆਨ ਦਿੱਤੇ ਨੂੰ ਹਫਤਾ ਹੋ ਗਿਆ ਜੀ। ਤਿੰਨ ਦਿਨ ਹੋ ਗਏ ਡੈੱਡ ਬੋਡੀ ਇੱਥੇ ਆਈ ਨੂੰ ਹੁਸ਼ਿਆਰਪੁਰ ਸਿਵਲ ਹਸਪੀਟਲ। ਉਸ ਤੋਂ ਬਾਅਦ ਸਾਨੂੰ ਦੋ ਦਿਨ ਹੋ ਗਏ ਥਾਣੇ ਚੱਕਰ ਕੱਢਦੇ ਨੂੰ। ਕੱਲ੍ਹ ਦੀ ਐਫ ਆਈ ਆਰ ਹੋਈ ਗਿਆਰਾਂ ਸਾਢੇ ਗਿਆਰਾਂ ਵਜੇ ਦੀ, ਅੱਜ ਦੁਬਾਰਾ ਬਾਰਾਂ ਵੱਜ ਗਏ ਜੀ, ਚੌਵੀ ਘੰਟਿਆਂ ਤੋਂ ਉੱਪਰ ਹੋ ਗਏ ਆ, ਹਜੇ ਤੱਕ ਕੋਈ ਬੰਦਾ ਨਹੀਂ ਫੜਿਆ ਇਹਨਾਂ ਨੇ। ਕੱਲ੍ਹ ਆਪਾਂ ਨੌ ਵਜੇ ਰਾਤੀ ਗਏ ਸੀ, ਉਹਨਾਂ ਨੇ ਕਿਸੇ ਏ ਐਸ I ਸਾਹਿਬ ਦੀ ਡਿਊਟੀ ਲਗਾਈ ਸੀਗੀ, ਉਹਨਾਂ ਨੇ ਵੀ ਸਵੇਰ ਤੱਕ ਕੋਈ ਕਾਰਵਾਈ ਨਹੀਂ ਕੀਤੀ। ਮੈਨੂੰ ਫੋਨ ਆਇਆ ਸਵੇਰੇ ਸੱਤ ਵਜੇ ਜੀ, ਆਪਾਂ ਜੀ ਇੱਥੇ ਖੜ੍ਹੇ ਆ, ਮਤਲਬ ਇਹ ਬੰਦੇ ਮਿਲਦੇ ਨਹੀਂ ਪਏ ਹੈਗੇ। ਇਹ ਚੀਜ਼ਾਂ ਸਾਡੀਆਂ ਸਾਨੂੰ ਦੱਸਣ ਯੋਗ ਨਹੀਂ, ਸਾਨੂੰ ਨਹੀਂ ਦੱਸਣੀਆਂ ਚਾਹੀਦੀਆਂ ਇਹਨਾਂ ਨੂੰ, ਇਹਨਾਂ ਨੂੰ ਆਪਣੀ ਕਾਰਵਾਈ ਕਰਨੀ ਚਾਹੀਦੀ ਆ, ਬੰਦੇ ਫੜਨੇ ਚਾਹੀਦੇ। ਜੇ ਹੁਣ ਬੰਦੇ ਨਾ ਫੜੇ ਗਏ ਇਹਨਾਂ ਤੋਂ, ਇਹਨਾਂ ਨੇ ਅੱਜ ਦਾ ਟਾਈਮ ਦਿੱਤਾ ਹੈ ਸਾਨੂੰ, ਡੀ ਐਸ ਪੀ ਸਾਹਿਬ ਇੱਥੇ ਆਏ ਸੀਗੇ, ਅੱਜ ਦਾ ਟਾਈਮ ਦਿੱਤਾ ਇਹਨਾਂ ਨੇ। ਜੇ ਹੁਣ ਕਾਰਵਾਈ ਨਹੀਂ ਕਰੂੰਗੇ, ਆਪਾਂ ਇੱਕ ਵੱਡਾ ਮਤਲਬ ਇਹ 'ਚ ਸੰਘਰਸ਼ ਕਰਨਾ ਪਊਗਾ ਸਾਨੂੰ। ਆਪਣੇ ਬ੍ਰਦਰ ਦੀ ਜਿਹੜੀ ਆਤਮ ਹੱਤਿਆ ਕੀਤੀ ਹੈ, ਜਿਹੜੇ ਹਤਿਆਰੇ ਆ ਇਹਨਾਂ ਦੇ, ਉਹਨਾਂ ਨੂੰ ਆਪਾਂ ਸਜ਼ਾ ਦਵਾਵਾਂਗੇ।
ਸਰ, ਕੀ ਕਾਰਨ ਮੰਨਦੇ ਹੋ? ਕੋਈ ਪੋਲੀਟੀਕਲ ਪ੍ਰੈਸ਼ਰ ਹੈ ਜਿਹੜਾ ਪੁਲਿਸ ਵੱਲੋਂ ਢਿੱਲੀ ਕਾਰਵਾਈ?
ਉਹ ਤਾਂ ਜ਼ਰੂਰ ਹੋ ਸਕਦਾ ਜੀ, ਪੋਲੀਟੀਕਲ ਪ੍ਰੈਸ਼ਰ ਹੀ ਆ, ਤਾਂ ਹੀ ਹਜੇ ਤੱਕ ਕਾਰਵਾਈ ਨਹੀਂ ਹੋ ਰਹੀ ਹੈ ਜਿਸ ਹਿਸਾਬ ਨਾਲ ਸਾਨੂੰ ਲੱਗਦਾ ਇਹ ਚੀਜ਼, ਕਿਉਂਕਿ ਨਹੀਂ ਤਾਂ ਹਜੇ ਤੱਕ ਪੁਲਿਸ ਇੰਨੀ ਡਿਲੇ ਨਹੀਂ ਕਰਦੀ। ਮਾੜੀ ਜਿਹੀ ਕੋਈ ਗੱਲ ਹੋਵੇ ਨਾ, ਪੁਲਿਸ ਛਾਪੇਮਾਰੀ ਕਰਕੇ ਕਈ ਵਾਰੀ ਘਰਾਂ ਦੇ ਭਰਾਵਾਂ ਨੂੰ ਚੱਕ ਲੈਂਦੀ, ਘਰ ਚੱਕ ਘਰਦਿਆਂ ਨੂੰ ਚੱਕ ਕੇ ਲੈ ਜਾਂਦੀ ਆ। ਹਜੇ ਤੱਕ ਇੱਕ ਬੰਦਾ ਨਹੀਂ ਉਹਨਾਂ ਨੇ ਫੜਿਆ।
ਸਮਾਜਿਕ ਜਾਂ ਹੋਰ ਜਥੇਬੰਦੀਆਂ ਨੇ ਨਾਲ ਹੋ ਕੇ ਉਹ ਚਾਰ ਜਿਹੜੇ ਦੋਸ਼ੀ ਸੀ, ਕਾਤਲ ਸੀ ਜਿਹੜੇ ਚਾਰ ਦੋਸ਼ੀ, ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈ। ਐਫ ਆਈ ਆਰ ਦਰਜ ਹੋਣ ਤੋਂ ਚੌਵੀ ਘੰਟੇ ਬਾਅਦ ਵੀ ਪੁਲਿਸ ਨੇ ਜਿਹੜੀ ਆ ਉਹ ਦੋਸ਼ੀਆਂ ਦੇ ਘਰ ਦੇ ਵਿੱਚ ਇੱਕ ਵੀ ਰੇਡ ਨਹੀਂ ਮਾਰੀ। ਚੌਵੀ ਜਿਹੜਾ ਪੁਰਹੀਰਾ ਚੌਂਕੀ ਇੰਚਾਰਜ ਆ, ਉਹਦੀ ਬਹੁਤ ਵੱਡੀ ਲਾਪਰਵਾਹੀ ਦੇ ਨਾਲ ਜਦੋਂ ਅਸੀਂ ਉਹਨਾਂ ਗੱਲ ਵੀ ਕੀਤੀ ਤਾਂ ਉਹਨੇ ਚੌਵੀ ਘੰਟੇ ਬੀਤਣ ਦੇ ਬਾਵਜੂਦ ਵੀ ਕੋਈ ਵੀ ਜਿਹੜੀ ਆ ਉੱਥੇ ਘਰਾਂ ਦੇ ਉੱਤੇ ਰੇਡ ਨਹੀਂ ਕੀਤੀ, ਨਾ ਦੋਸ਼ੀਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ। ਜਦੋਂ ਚੌਵੀ ਘੰਟੇ ਬੀਤ ਗਏ, ਉਸ ਤੋਂ ਬਾਅਦ ਅਸੀਂ ਐਸਐਚਓ ਮਾਡਲ ਟਾਊਨ ਹੁਣਾਂ ਨੂੰ ਮਿਲੇ। ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਦੁਬਾਰਾ ਤੋਂ ਉਹਦੀ ਡਿਊਟੀ ਲਾਉਂਦੇ ਹਾਂ, ਚੌਂਕੀ ਇੰਚਾਰਜ ਜਿਹੜਾ ਪੁਰਹੀਰਾ ਹੈਗਾ ਉਹ ਰਾਤ ਨੂੰ ਜਾ ਕੇ ਉਹਨਾਂ ਦੇ ਘਰਾਂ ਦੇ ਵਿੱਚ ਰੇਡ ਕਰੂਗਾ। ਉਹ ਸਾਰੀ ਰਾਤ ਬੀਤਣ ਦੇ ਬਾਵਜੂਦ ਵੀ ਜਿਹੜਾ ਚੌਂਕੀ ਇੰਚਾਰਜ ਆ ਉਹਦੀ ਲਾਪਰਵਾਹੀ ਇੰਨੀ ਸੀ, ਉਹਨੇ ਸਵੇਰ ਤੱਕ ਉਹਨਾਂ ਦੇ ਘਰਾਂ ਤੱਕ ਰੇਡ ਨਹੀਂ ਕੀਤੀ। ਜਿਹੜੇ ਦੋਸ਼ੀ ਆ ਜਿਹੜੇ ਉਹਨਾਂ ਨੂੰ ਭੱਜਣ ਦਾ ਪੂਰਾ ਮੌਕਾ ਦਿੱਤਾ। ਤੇ ਇਸ ਕੇਸ ਦੇ ਵਿੱਚ ਜਿਹੜੇ ਦੋਸ਼ੀਆਂ ਨੂੰ ਬਚਾਉਣ ਦੇ ਲਈ ਵੀ ਜਿਹੜੇ ਪੋਲੀਟੀਕਲ ਤਾਕਤ ਆ ਉਹਦਾ ਇਸਤੇਮਾਲ ਹੋ ਰਿਹਾ। ਸਾਨੂੰ ਪੂਰਾ ਯਕੀਨ ਆ ਵੀ ਪੋਲੀਟੀਕਲ ਜਿਹੜੀਆਂ ਰਾਜਨੀਤਿਕ ਤਾਕਤਾਂ ਵਾ ਉਹ ਦੋਸ਼ੀਆਂ ਦੀ ਪਿੱਠ ਦੇ ਉੱਤੇ ਆ। ਸੋ ਅੱਜ ਅਸੀਂ ਸਮੂਹ ਸਿੱਖ ਜਥੇਬੰਦੀਆਂ ਨੇ, ਹੁਸ਼ਿਆਰਪੁਰ ਦੀਆਂ ਸਾਰੀਆਂ ਸਮਾਜਿਕ ਜਥੇਬੰਦੀਆਂ ਨੇ ਇਹ ਐਲਾਨ ਕੀਤਾ ਸੀਗਾ ਕਿ ਜੇਕਰ ਸ਼ਾਮ ਤੱਕ ਜਾਂ ਦੁਪਹਿਰ ਤੱਕ ਦੋਸ਼ੀ ਨਹੀਂ ਫੜੇ ਜਾਂਦੇ ਤਾਂ ਆਪਾਂ ਮਿੰਨੀ ਸੈਕਟਰੀਏਟ ਦਾ ਘਿਰਾਓ ਕਰਾਂਗੇ। ਸੋ ਅੱਜ ਇੱਥੇ ਅਸੀਂ ਸਿੰਘ ਸਭਾ ਗੁਰਦੁਆਰੇ ਜਦੋਂ ਸਾਰੀਆਂ ਜਥੇਬੰਦੀਆਂ ਇਕੱਤਰ ਹੋਈਆਂ ਤੇ ਮਾਡਲ ਟਾਊਨ ਦੇ ਜਿਹੜੇ ਐਸਐਚਓ ਸਾਹਿਬ ਆ ਉਹ ਇੱਥੇ ਪਹੁੰਚੇ। ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਅਸੀਂ ਜਲਦ ਤੋਂ ਜਲਦ ਜਿਹੜੇ ਦੋਸ਼ੀ ਆ ਫੜਾਂਗੇ। ਤੇ ਡੀਐਸਪੀ DevDuttSharma ਜੀ ਪਹੁੰਚੇ, ਉਹਨਾਂ ਨੇ ਵੀ ਸਾਨੂੰ ਭਰੋਸਾ ਦਿਵਾਇਆ ਕਿ ਅੱਜ ਸ਼ਾਮ ਤੱਕ ਅੱਠ ਵਜੇ ਤੱਕ ਅਸੀਂ ਪੂਰੀ ਤਰ੍ਹਾਂ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਆ ਜਾਂ ਦੋਸ਼ੀ ਆ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ। ਤੇ ਅਸੀਂ ਇਹ ਸਾਰੀਆਂ ਸਿੱਖ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਦਲਿਤ ਜਥੇਬੰਦੀਆਂ, ਹੋਰ ਜਿਹੜੀਆਂ ਸਮਾਜਿਕ ਜਥੇਬੰਦੀਆਂ, ਇਹ ਸਾਰਿਆਂ ਅਸੀਂ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹੀ ਆ ਕਿ ਜੇਕਰ ਸ਼ਾਮ ਤੱਕ ਦੋਸ਼ੀ ਫੜੇ ਨਹੀਂ ਜਾਂਦੇ ਤਾਂ ਅਸੀਂ ਵੱਡੀ ਗਿਣਤੀ ਦੇ ਵਿੱਚ ਇਕੱਤਰ ਹੋ ਕੇ ਇੱਕ ਵੱਡਾ ਸੰਘਰਸ਼ ਜਿਹੜਾ ਉਹਦਾ ਐਲਾਨ ਕਰਾਂਗੇ। ਤੇ ਅਸੀਂ ਜੋ ਵੀ ਸਾਨੂੰ ਕਰਨਾ ਪਿਆ, ਚਾਹੇ ਮਿੰਨੀ ਸੈਕਟਰੀਏਟ ਘੇਰਨਾ ਪਿਆ, ਚਾਹੇ ਸਾਨੂੰ ਰੋਡ ਬਲੌਕ ਕਰਨੇ ਪਏ, ਚਾਹੇ ਸਾਨੂੰ ਪ੍ਰੋਟੈਸਟ ਕਰਨਾ ਪਿਆ, ਅਸੀਂ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਉਹ ਪ੍ਰੋਟੈਸਟ ਕਰਾਂਗੇ। ਤੇ ਉਨੀ ਦੇਰ ਤੱਕ ਪਰਿਵਾਰਕ ਮੈਂਬਰਾਂ ਦਾ ਵੀ ਕਹਿਣਾ ਵਾ, ਸਾਰੀਆਂ ਜਥੇਬੰਦੀਆਂ ਦਾ ਵੀ ਕਹਿਣਾ ਵਾ ਵੀ ਜਿਹੜਾ ਮਨਜੀਤ ਸਿੰਘ ਵਾ ਉਹਦਾ ਸੰਸਕਾਰ ਜਿਹੜਾ ਨਹੀਂ ਕੀਤਾ ਜਾਵੇਗਾ, ਨਾ ਹੀ ਉਹਦਾ ਜਿਹੜਾ ਪੋਸਟਮਾਰਟਮ ਉਹ ਕਰਵਾਇਆ ਜਾਵੇਗਾ।
ਸਰ, ਪ੍ਰਾਈਵੇਟ ਵੀਡੀਓ ਜਿਹੜੀ ਗੱਲ ਹੋ ਰਹੀ ਹੈ ਕਿ ਵੀਡੀਓ ਦੇ ਰਾਹੀਂ ਬਲੈਕਮੇਲ ਕੀਤਾ ਜਾ ਰਿਹਾ ਸੀ, ਉਹ ਕੀ ਮਸਲਾ ਸੀ?
ਉਹ ਪੈਸੇ ਦਾ ਹੀ ਲੈਣ ਦੇਣ ਸੀਗਾ। ਉਹ ਪੈਸੇ ਦੇ ਹੀ ਲੈਣ ਦੇਣ ਨੂੰ ਉਹਦੀ ਕੋਈ ਮਨਜੀਤ ਸਿੰਘ ਦੀ ਇੱਕ ਵੀਡੀਓ, ਇਹ ਚਾਰ ਜਿਹੜੇ ਸ਼ਰਾਰਤੀ ਆ ਦੋਸ਼ੀ ਆ ਜਿਹੜੇ, ਇਹਨਾਂ ਨੇ ਕੋਈ ਵੀਡੀਓ ਉਹਦੀ ਇਹੋ ਜਿਹੀ ਬਣਾ ਕੇ ਰੱਖੀ ਸੀਗੀ ਜਿਹਦੇ ਦੁਆਰਾ ਮਨਜੀਤ ਸਿੰਘ ਨੂੰ ਉਹ ਬਾਰ-ਬਾਰ ਬਲੈਕਮੇਲ ਕਰਦੇ ਸੀਗੇ। ਤਾਂ ਉਹਨੇ ਪਹਿਲਾਂ ਵੀ ਇੱਕ ਵਾਰ ਕੋਸ਼ਿਸ਼ ਕੀਤੀ ਸੀਗੀ ਆਤਮ ਹੱਤਿਆ ਕਰਨ ਦੀ, ਪਰ ਉਹ ਕਿਸੇ ਕਾਰਨ ਕਰਕੇ ਪਤਾ ਨਹੀਂ ਉਹਦੇ ਦਿਮਾਗ ਦੇ ਵਿੱਚ ਕੀ ਆਇਆ ਤੇ ਉਹ ਰੋਪੜ ਨਹਿਰ ਤੇ ਗਿਆ, ਮੁੜਿਆ ਆਇਆ ਵਾਪਸ। ਤੇ।
ਦੁਕਾਨਦਾਰ ਸੀਗੇ ਤਿੰਨ ਚਾਰ, ਉਹਨਾਂ ਨੇ ਇਹਨੂੰ ਪੈਸੇ ਦਿੱਤੇ ਸੀਗੇ। ਪੈਸੇ ਦੀ ਇਵਜ਼ ਦੇ ਵਿੱਚ ਇਹਨੂੰ ਪੈਸੇ ਵਾਪਸ ਮੰਗਦੇ ਸੀ, ਲੇਕਿਨ ਕਾਰਨ ਇਹ ਹੋਇਆ ਕਿ ਕਿ ਕੋਈ ਅਮਾਉਂਟ ਦੀ ਜਿਹੜੀ ਹੈ ਉਹ ਇੰਟਰਸਟ ਜ਼ਿਆਦਾ ਪਾਇਆ ਜਾਂ ਕੁਛ ਇੱਦਾਂ ਲਾਈਕ that. ਉਹ ਬੰਦਾ ਜਿਹੜਾ ਹੈਗਾ ਵਿਚਾਰਾ ਇਹਨਾਂ ਦੇ ਦੁੱਖੋਂ ਉਹ ਆਪਣੇ ਆਪ ਨੂੰ ਉਹਨੇ ਖਤਮ ਕਰ ਲਿਆ। ਬੜੀ ਮਾੜੀ ਗੱਲ ਹੋਈ। ਉਸ ਤੋਂ ਬਾਅਦ ਅਸੀਂ ਐਫ ਆਈ ਆਰ ਜਿਹੜੀ ਦਰਜ ਰਜਿਸਟਰ ਕਰ ਦਿੱਤੀ ਹੈ। ਉਹਦੇ ਮੁਤਾਬਕ ਜਿਹੜੇ ਦੋਸ਼ੀ ਬਣਦੇ ਹੈ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਜਿਹੜੀ ਹੈ ਲਿਆ ਕੇ ਕੀਤੀ ਜਾਏਗੀ।
ਸਰ, ਕਿੰਨੇ ਕੁ ਪੈਸੇ ਸੀ ਉਹ ਕਿੰਨੇ ਜਿਹੜੇ ਕਰਕੇ ਗਏ?
ਅਮਾਉਂਟ ਤੇ ਸੱਤ ਕੁ ਲੱਖ ਦੱਸਦੇ ਆ, ਬਾਕੀ ਇਨਵੈਸਟੀਗੇਸ਼ਨ 'ਚ ਪਤਾ ਲੱਗ ਜੂਗਾ ਕਿ।